ਗਿਆਨੀ ਜੀ, ਮੈਂ ਇੱਕ ਦਿਨ ਕਿਸੇ ਵਿਦਵਾਨ ਨੂੰ ਸੁਣ ਰਿਹਾ ਸੀਗਾ। ਉਹ ਵਿਦਵਾਨ ਕਹਿ ਰਹੇ ਸੀ ਕਿ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਾਰਾਜ ਸ਼ਹੀਦੀ ਆ, ਉਹਨੂੰ ਕੱਲਾ ਹਿੰਦ ਦੀ ਚਾਦਰ ਕਹਿ ਕੇ ਜਿਹੜਾ ਉਹ ਨਹੀਂ ਜਾਣਿਆ ਜਾਣਾ ਚਾਹੀਦਾ। ਤੁਹਾਡੀ ਇਹਦੇ ਬਾਰੇ ਕੀ ਰਾਏ ਹੈ?
ਨਹੀਂ ਜੀ, ਇਹ ਦੇਖੋ, ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਚਨ ਹੈ। ਜੀ। ਜਦੋਂ ਆਪਾਂ ਮਹਾਰਾਜ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ, ਦਸਮ ਗ੍ਰੰਥ ਸਾਹਿਬ, ਤਾਂ ਉੱਥੇ ਜ਼ਿਕਰ ਆਉਂਦਾ ਵਾ, ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮਹਿ ਸਾਕਾ। ਤੇ ਫਿਰ ਆਪਾਂ ਤਿਲਕ ਤੇ ਜੰਝੂ ਦੇਖੀਏ ਕੌਣ ਪਹਿਨਦੇ ਸਨ? ਹਿੰਦੂ ਪਹਿਨਦੇ ਸਨ।
ਪਰਿਵਾਰ ਕਹਿੰਦੇ, ਬਿਲਕੁਲ।
ਤੇ ਜੇ ਤਿਲਕ ਤੇ ਜੰਝੂ ਹਿੰਦੂ ਪਹਿਨਦੇ ਸਨ, ਤੇ ਫਿਰ ਮਹਾਰਾਜ ਸਾਹਿਬ ਕਹਿੰਦੇ ਤਿਲਕ ਤੇ ਜੰਝੂ ਦੀ ਰੱਖਿਆ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ। ਦੂਸਰੀ ਗੱਲ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਹਿੰਦ ਦੀ ਚਾਦਰ ਨਹੀਂ ਕਹਿ ਸਕਦੇ। ਕਿਉਂ ਨਹੀਂ ਕਹਿ ਸਕਦੇ? ਸਾਡੀ ਮਾਣ ਵਾਲੀ ਗੱਲ ਆ ਕਿ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਪਣਾ ਸੀਸ ਨਾ ਦਿੰਦੇ ਤੇ ਇਹ ਹਿੰਦੁਸਤਾਨ ਤੇ ਹਿੰਦੂ ਰਾਜ ਨਹੀਂ ਹੋਣਾ ਸੀ। ਬਚਨ ਆਉਂਦਾ ਨਾ, ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਤੋ ਇਸ ਕਰਕੇ ਇਹਦੇ ਵਿੱਚ ਦੋ ਰਾਏ ਨਹੀਂ ਹੈਗੀ।
ਸਭ।
ਆਪਾਂ ਇਹ ਬੇਝਿਜਕ ਕਹਿ ਸਕਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਹਿੰਦ ਦੀ ਚਾਦਰ ਹਨ।